ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖ ਸਕਦੇ ਹੋ, ਤੜਕੇ ਦੇ ਲੱਗ ਰਹੇ ਜੀ, ਹੁਣ ਪਏ ਨੇ ਜੀ। ਆਹ ਵਧੀਆ ਦੇਖੋ ਜੀ, ਟੌਪ ਦੇ ਬੱਲਮ ਪਾਤੇ, ਵਧੀਆ ਬਣਾਤਾ ਜੀ ਇਹ। ਹੁਣ ਇੱਥੇ ਵਧੀਆ ਜੀ ਲੱਗੂਗਾ। ਵਧੀਆ ਜਾਲ ਬੰਨ੍ਹਤਾ, ਚਾਦਰਾਂ ਚੂਦਰਾਂ ਪੈ ਗਈਆਂ, ਮੀਂਹ ਮੂੰਹ ਤੋਂ ਬਚਤ ਰਹੂ। ਤੇ ਤੁਹਾਨੂੰ ਹੋਰ ਦਿਖਾ ਕੇ ਲਿਆਉਣੇ ਜੀ।
ਤੈਨੂੰ ਕੀ ਪਤਾ?
ਉਹ ਉੱਥੇ ਖੜਾ ਤਾਂ ਹੈਗਾ ਸੀ ਉਹ।
ਕਿੱਥੇ? ਕਦੋਂ?
ਦੇਖੋ ਜੀ, ਇਹ ਅਸੀਂ ਬਣਾਇਆ ਜੀ ਸਾਰੇ ਜਣਿਆਂ ਨੇ ਰਲ ਕੇ, ਵਧੀਆ ਜਾਲ ਬੰਨ੍ਹਤਾ ਜੀ ਇਹ। ਦੇਖ ਸਕਦੇ ਹੋ, ਸਾਰੇ ਜਣਿਆਂ ਨੇ ਵਧੀਆ ਜਾਲ ਬੰਨ੍ਹਤਾ ਤੇ ਇੱਧਰ ਬੰਨ੍ਹ ਰਹੇ ਜੀ ਹਲੇ ਅਸੀਂ, ਤੁਹਾਨੂੰ ਦਿਖਾਉਣਾ ਮੈਂ। ਆਹ ਤਾਰ ਨਾਲ, ਇਹਦੇ ਨਾਲ ਬੰਨ੍ਹ। ਦੇਖੋ ਜੀ, ਆਹ ਦਿਸ ਰਹੀਆਂ ਹੋਣੀਆਂ ਤਾਰਾਂ, ਕੱਲੀ ਕੱਲੀ ਤਾਰ ਬੰਨ੍ਹ ਰਹੇ ਜੀ। ਦੇਖੋ, ਇੱਥੇ ਵੀ ਜਾਲ ਬੰਨ੍ਹ ਕੇ ਕੱਲ੍ਹ ਨੂੰ ਇਹਦੇ ਵਾਂਗੂ ਜਾਣੀ ਕਿ ਉਹ ਪੈ ਜੂ ਜੀ ਤਰਪਾਲ, ਵਧੀਆ ਬਣ ਜੂਗਾ। ਜਿਵੇਂ ਅੰਦਰ ਪਈ ਰਹੀ ਹੈ ਤਰਪਾਲ, ਐਵੇਂ ਪੈ ਜੂਗੀ, ਫੁੱਲ ਟੌਪ ਦਾ ਬਣ ਜੂਗਾ ਜੀ। ਦੇਖੀ ਜਾਇਓ ਅੱਗੇ ਅੱਗੇ। ਅੱਜ ਹੈਗੀ ਹੈ ਜੀ 21 ਦਸੰਬਰ ਤੇ ਜੀ ਕੱਲ੍ਹ ਤੱਕ ਇਹ ਵਧੀਆ ਬਣ ਜੂਗਾ। 23 ਦਸੰਬਰ ਨੂੰ ਅਸੀਂ ਲੰਗਰ ਲਾ ਦਾਂਗੇ ਜੀ, 24 ਦਸੰਬਰ।
ਬਾਬੇ ਕੰਮ ਕਰ ਲੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।